ਕੀ ਕਾਰਨ ਹੈ ਭਾਜੀ ਟੱਪਰੀਆਂ, ਮੁਸ਼ਕਾਬਾਦ ਤੇ ਖੀਰਨੀਆਂ, ਹਰ ਬੰਦਾ ਕਹਿੰਦਾ ਅਸੀਂ ਘਰ ਵੇਚਣਾ, ਜ਼ਮੀਨ ਵੇਚਣਾ, ਕੀ ਮੁਸੀਬਤ ਆ ਗਈ ਅਸੀਂ ਜੀ?
ਇਹਦਾ ਵੱਡਾ ਕਾਰਨ ਹੈ ਇੰਡਸਟਰੀਜ਼, ਜਿਹੜੀ ਇੰਡਸਟਰੀ ਧਰਤੀ ਦੇ ਵਿੱਚ ਪਾਣੀ ਸਿੱਟ ਰਹੀ ਆ ਤੇ ਪ੍ਰਦੂਸ਼ਣ ਉੱਪਰ ਪ੍ਰਦੂਸ਼ਣ ਫੈਲਾ ਰਹੀ ਆ।
ਹੂੰ
ਅੱਜ ਮੇਰਾ ਪਿੰਡ ਬਕਾਊ ਆ, ਘਰ ਬਕਾਊ ਆ,
ਨਹੀਂ, ਇਹ ਤਾਂ ਆਈ ਜ਼ੋਨ ਦੇ ਵਿੱਚ ਇੰਡਸਟਰੀ ਲੱਗ ਸਕਦੀ ਹੈ, ਗ੍ਰੀਨ ਜ਼ੋਨ ਦੇ ਵਿੱਚ ਕਿੱਦਾਂ? ਪੰਜਾਬ ਸਰਕਾਰ ਦੇ ਕਿਸੇ ਨੁਮਾਇੰਦੇ ਨਾਲ, ਚੁਣੇ ਹੋਏ ਵਿਧਾਇਕ ਨਾਲ ਜਾਂ ਮੰਤਰੀ ਨਾਲ ਤੁਸੀਂ ਗੱਲ ਨਹੀਂ ਕੀਤੀ? ਹੂੰ
ਇਹ ਗ੍ਰੀਨ ਬੈਲਟ ਦੇ ਨਾਂ ਦੇ ਉੱਤੇ ਮਸ਼ਹੂਰ ਆ ਤੇ ਇਸ ਇਲਾਕੇ ਦੇ ਵਿੱਚ ਫੈਕਟਰੀ ਲਾਉਣੀ ਤਾਂ ਬਹੁਤ ਦੂਰ ਦੀ ਗੱਲ ਆ, ਕੋਈ ਵੀ ਕੰਮ ਨਹੀਂ ਕੀਤਾ ਜਾ ਸਕਦਾ ਖੇਤੀ ਤੋਂ ਬਿਨਾਂ।
ਪਰ ਕਿਸੇ ਵੀ ਸਰਕਾਰ ਨੇ ਸਾਡੀ ਸੁਣਵਾਈ ਨਹੀਂ ਕੀਤੀ।
ਜਿਸ ਦਿਨ ਤੋਂ ਉਹਨੇ ਇੱਥੇ ਆ ਕੇ ਇਹ ਪਲਾਨ ਕੀਤਾ, ਇੱਕ ਇੱਟ ਲਾਉਣ ਦੀ ਵੀ ਕੋਸ਼ਿਸ਼ ਕੀਤੀ, ਅਸੀਂ ਉਸ ਦਿਨ ਤੋਂ ਹੀ ਰੌਲਾ ਪਾ ਰਹੇ ਆ ਕਿ ਅਸੀਂ ਤੇਰੀ ਫੈਕਟਰੀ ਲੱਗਣ ਨਹੀਂ ਦੇਣੀ, ਵੀ ਭਾਈ ਇਹ ਫੈਕਟਰੀ ਕੱਲ੍ਹ ਨੂੰ ਆਉਣ ਵਾਲੇ ਦਿਨਾਂ 'ਚ ਫਿਰ ਸਾਡੇ ਘਾਤਕ ਹੋਊਗੀ।
ਹੂੰ
ਅਸੀਂ ਤਾਂ ਇੱਥੋਂ ਤੱਕ ਅਪੀਲ ਕਰਦੇ ਆ ਵੀ ਭਾਈ ਜੇ ਸਾਨੂੰ ਕੋਈ ਕੰਟਰੀ ਸ਼ਰਨ ਦੇ ਸਕਦੀ ਆ, ਜਿਵੇਂ ਜਿਹੜਾ ਹੁਣ ਯੂਕਰੇਨ ਦੇ ਜਾਂ ਹੋਰ ਮੁਲਕਾਂ ਦੇ ਲੋਕਾਂ ਨੂੰ ਸ਼ਰਨ ਦਿੱਤੀ ਆ ਕਈ ਮੁਲਕਾਂ ਨੇ, ਸਾਨੂੰ ਸ਼ਰਨ ਦੇ ਦਿਓ। ਸਾਡੇ ਤਿੰਨ ਪਿੰਡ ਉੱਜੜ ਕੇ ਜਾਣ ਨੂੰ ਤਿਆਰ ਬੈਠੇ ਨੇ, ਸਾਡੇ ਲਈ ਸੰਤਾਲੀ ਬਣ ਗਈ ਇੱਕ ਫੈਕਟਰੀ।
ਤੇ ਅਸੀਂ ਪਹਿਲੇ ਦਿਨ ਤੋਂ ਹੀ ਉਹਦਾ ਵਿਰੋਧ ਕਰ ਦਿੱਤਾ ਸੀ, ਪਰ ਉਹ ਆਪਣੀ ਹਿੰਡ ਦੇ ਵਿੱਚ ਜਾਂ ਆਪਣੇ ਨਸ਼ੇ ਦੀ ਤਾਕਤ ਦੇ ਵਿੱਚ ਜਾਂ ਪੈਸੇ ਦੇ ਘੁਮਾਣ ਦੇ ਵਿੱਚ ਇੰਨਾ ਕੁ ਚੂਰ ਹੋ ਚੁੱਕਿਆ ਕਿ ਉਹਨੇ ਸਾਡੇ ਪਿੰਡ ਦੇ ਆ ਤਿੰਨ ਪਿੰਡਾਂ ਨੂੰ ਦਰਕਿਨਾਰੇ ਰੱਖ ਕੇ ਬਸ ਲਗਾਤਾਰ ਆਪਣੇ ਜਿਹੜਾ ਕੰਮ ਉਹ ਮਿੱਥੀ ਬੈਠਾ।
ਹੂੰ ਹੂੰ ਨਹੀਂ, ਤੁਹਾਨੂੰ ਇਹ ਇਹ ਹੈ ਕਾਹਦੀ ਹੈ ਫੈਕਟਰੀ? ਵੀ ਕੀ ਬਣੂਗਾ ਉੱਥੇ? ਕੀ ਲੋਕਾਂ ਨੂੰ ਰੁਜ਼ਗਾਰ ਮਿਲੂਗਾ ਜਾਂ ਲੋਕਾਂ ਦਾ ਨੁਕਸਾਨ ਹੋਊਗਾ?
ਇਹ ਇਹ ਫੈਕਟਰੀ ਹੈਗੀ ਆ ਗੈਸ ਦੀ ਆ, ਇਹਦੇ ਵਿੱਚ ਇੱਥੋਂ ਇਲਾਕੇ ਦੇ ਵਿੱਚੋਂ ਜਿੰਨਾ ਵੀ ਗੰਦਮੰਦ ਇਕੱਠਾ ਕਰਿਆ ਕਰਨਾ ਤੇ ਹੋਰ ਚੀਜ਼ਾਂ ਇਕੱਠੀਆਂ ਕਰਕੇ ਲਿਆ ਕੇ ਇੱਥੇ ਫੂਕਿਆ ਕਰਨਗੇ, ਸਾੜਿਆ ਕਰਨਗੇ, ਤੇ ਜਿਹਦੇ ਨਾਲ ਉੱਪਰਲਾ ਵਾਤਾਵਰਨ ਵੀ ਖਰਾਬ ਹੋਊਗਾ, ਜਿਹਦੇ ਨਾਲ ਸਾਡੀ ਧਰਤੀ ਦਾ ਪਾਣੀ ਵੀ ਖਰਾਬ ਹੋਊਗਾ।
ਹੂੰ ਹੂੰ
ਕਿ ਜਦੋਂ ਸਾਨੂੰ ਇੱਥੇ ਸਾਫ਼ ਸੁਥਰੀ ਆਕਸੀਜਨ ਨਹੀਂ ਮਿਲਣੀ ਔਰ ਸਾਫ਼ ਸੁਥਰਾ ਪਾਣੀ ਨਹੀਂ ਮਿਲਣਾ, ਜਦੋਂ ਸਾਨੂੰ ਇਹ ਦੋਏ ਚੀਜ਼ਾਂ ਨਹੀਂ ਮਿਲਣੀਆਂ ਤਾਂ ਸਾਡਾ ਇੱਥੇ ਰਹਿਣ ਦਾ ਫਾਇਦਾ ਵੀ ਕੀ ਹੈ?
ਸੋ ਹੁਣ ਅਸੀਂ ਅਠਾਈ ਤਰੀਕ ਨੂੰ ਪਿੰਡ ਵਾਲਿਆਂ ਨੇ, ਤਿੰਨਾਂ ਪਿੰਡਾਂ ਨੇ ਇੱਕ ਫੈਸਲਾ ਕੀਤਾ ਕਿ ਜੇ ਅਗਰ ਪ੍ਰਸ਼ਾਸਨ ਸਾਡੀ ਨਹੀਂ ਸੁਣਵਾਈ ਕਰਦਾ, ਸਾਡੀ ਗੱਲਬਾਤ ਨਹੀਂ ਮੰਨਦਾ, ਤਾਂ ਅਸੀਂ ਜਿਹੜਾ ਸਮਰਾਲਾ ਚੰਡੀਗੜ੍ਹ ਲੁਧਿਆਣਾ ਰੋਡ ਆ, ਉਹ ਹਾਈਵੇ ਆ ਜਿਹੜਾ, ਅਸੀਂ ਜਾਮ ਕਰਾਂਗੇ।
ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ਦੋਸਤੋ, ਬੜੀ ਹੈਰਾਨੀ ਦੀ ਗੱਲ ਹੋਈ ਅੱਜ, ਇੱਕ ਵੀਡੀਓ ਦੇਖੀ, ਕਹਿੰਦੇ ਅੱਗੇ ਪੁਰਾਣੇ ਸਮੇਂ ਦੇ ਵਿੱਚ ਅਸੀਂ ਸੀਰੀਅਲ ਦੇਖਦੇ ਹੁੰਦੇ ਸੀ ਵੀ ਦੂਲ੍ਹਾ ਵਿਕਤਾ ਹੈ, ਪਰ ਇੱਥੇ ਨਵੀਂ ਚੀਜ਼ ਦੇਖੀ ਆ ਪੰਜਾਬ ਦੇ ਵਿੱਚ, ਕਹਿੰਦੇ ਵੀ ਸਾਡਾ ਪਿੰਡ ਵਿਕਿਆਊ ਹੈ। ਹਰ ਘਰ ਦੇ ਅੱਗੇ ਪੋਸਟਰ ਲੱਗਿਆ, ਮੇਰਾ ਘਰ ਵਿਕਿਆਊ ਹੈ। ਤਿੰਨ ਪਿੰਡਾਂ ਦੇ ਲੋਕ ਜੇ ਪਤਾ ਨਹੀਂ ਕਿਹੜੀ ਮੁਸੀਬਤ 'ਚ ਘਿਰ ਗਏ ਨੇ, ਜਿਹੜੇ ਕਹਿੰਦੇ ਵੀ ਸਾਨੂੰ ਕੋਈ ਕੰਟਰੀ ਗੋਦ ਲੈ ਲਵੇ ਜਾਂ ਸਾਨੂੰ ਕੋਈ ਸ਼ਰਨ ਦੇ ਦੇਵੇ ਸ਼ਰਨਾਰਥੀਆਂ ਵਾਂਗੂ, ਭਾਵੇਂ ਯੂਕਰੇਨ ਜਿੱਥੇ ਐਡੇ ਹਾਦਸੇ ਹੋ ਰਹੇ ਨੇ, ਜੰਗ ਲੱਗੀ ਹੋਈ ਆ, ਭਾਵੇਂ ਰੂਸ, ਅਸੀਂ ਉੱਥੇ ਵੀ ਜਾਣ ਨੂੰ ਤਿਆਰ ਹਾਂ, ਪਰ ਪੰਜਾਬ 'ਚ ਰਹਿਣ ਨੂੰ ਤਿਆਰ ਨਹੀਂ। ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਉਹ ਵੀਰ ਸਾਡੇ ਨਾਲ ਜੁੜੇ ਨੇ। ਇਹ ਪਿੰਡ ਨੇ ਜੀ ਚਮਕੌਰ ਸਾਹਿਬ ਮਾਛੀਵਾੜੇ ਦੇ ਨੇੜੇ, ਸਮਰਾਲਾ ਤੇ ਮਾਛੀਵਾੜੇ ਦੇ ਨੇੜੇ ਨੇ, ਲੁਧਿਆਣੇ ਦੇ ਪਿੰਡ ਨੇ। ਕੀ ਮੁਸੀਬਤ ਇਹਨਾਂ ਤੇ ਟੁੱਟ ਕੇ ਪੈ ਗਈ ਆ? punjab sarkar ਤਾਂ ਕਹਿੰਦੀ ਹੈ ਵੀ ਰੰਗਲਾ ਪੰਜਾਬ ਬਣਾ ਰਹੇ ਅਸੀਂ, ਦੂਜੇ ਪਾਸੇ ਇਹ ਪਲਾਨ ਕਰਨ ਨੂੰ ਤਿਆਰ ਨੇ, ਘਰ-ਬਾਰ ਛੱਡਣ ਨੂੰ ਤਿਆਰ ਨੇ, ਜ਼ਮੀਨਾਂ ਵੇਚਣ ਨੂੰ ਤਿਆਰ ਨੇ। ਬਾਈ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਜੀ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ, ਤੇ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਵੀਰ ਜੀ, ਕੀ ਆਪਣਾ ਸ਼ੁਭ ਨਾਮ ਹੈ ਤੇ ਕਿਹੜੇ ਕਿਹੜੇ ਪਿੰਡ ਹੈ ਜਿਨ੍ਹਾਂ ਦੀ ਸੇਲ ਹੀ ਲਾਤੀ ਵੇਚਣ ਵਾਸਤੇ?
ਮੇਰਾ ਨਾਮ ਹੈ ਜੀ Kulvir Singh Mushkabad. ਇਹ ਤਿੰਨ ਪਿੰਡ ਨੇ ਜੀ, ਮੁਸ਼ਕਾਬਾਦ, ਖੀਰਨੀਆਂ ਤੇ ਟੱਪਰੀਆਂ।
ਕੀ ਕਾਰਨ ਹੈ ਬਾਜੀ, ਟੱਪਰੀਆਂ, ਮੁਸ਼ਕਾਬਾਦ ਤੇ ਖੀਰਨੀਆਂ, ਹਰ ਬੰਦਾ ਕਹਿੰਦਾ ਸੀ ਘਰ ਵੇਚਣਾ, ਜ਼ਮੀਨ ਵੇਚਣਾ, ਕੀ ਮੁਸੀਬਤ ਆ ਗਈ ਐਸੀ?
ਇਹ ਮੁਸੀਬਤ ਇਹ ਆ ਗਈ ਕਿ ਲਗਾਤਾਰ ਤੁਹਾਨੂੰ ਪਤਾ ਹੀ ਆ ਵੀ ਜਿਹੜਾ ਵਾਤਾਵਰਨ ਆ ਦੂਸ਼ਿਤ ਹੋ ਰਿਹਾ ਤੇ ਲਗਾਤਾਰ ਆ ਜਿਹੜਾ ਧਰਤੀ ਦਾ ਪਾਣੀ ਉਹ ਖਰਾਬ ਹੋ ਰਿਹਾ, ਜਿਹਦੇ ਨਾਲ ਬਿਮਾਰੀਆਂ ਫੈਲ ਰਹੀਆਂ ਨੇ।
ਹੂੰ ਜੀ।
ਇਹਦਾ ਵੱਡਾ ਕਾਰਨ ਹੈ ਇੰਡਸਟਰੀਜ਼, ਜਿਹੜੀ ਇੰਡਸਟਰੀ ਧਰਤੀ ਦੇ ਵਿੱਚ ਪਾਣੀ ਸਿੱਟ ਰਹੀ ਆ ਤੇ ਪ੍ਰਦੂਸ਼ਣ ਉੱਪਰ ਪ੍ਰਦੂਸ਼ਣ ਫੈਲਾ ਰਹੀ ਆ।
ਹੂੰ
ਉਵੇਂ ਹੀ ਇੱਕ ਪਿੰਡ ਆ, ਇਲਾਕਾ ਸਾਡਾ ਇਹ ਜਿੰਨਾ ਵੀ ਸਮਰਾਲਾ ਬੈਲਟ ਆ, ਇਹ ਗ੍ਰੀਨ ਬੈਲਟ ਦੇ ਨਾਂ ਦੇ ਉੱਤੇ ਮਸ਼ਹੂਰ ਆ ਤੇ ਇਸ ਇਲਾਕੇ ਦੇ ਵਿੱਚ ਫੈਕਟਰੀ ਲਾਉਣੀ ਤਾਂ ਬਹੁਤ ਦੂਰ ਦੀ ਗੱਲ ਆ, ਕੋਈ ਵੀ ਕੰਮ ਨਹੀਂ ਕੀਤਾ ਜਾ ਸਕਦਾ ਖੇਤੀ ਤੋਂ ਬਿਨਾਂ।
ਹੂੰ
ਤੇ ਉਸ ਪਿੰਡ ਦੇ ਵਿੱਚ ਇੱਕ ਧੱਕੇ ਨਾਲ ਪਿੰਡ ਦਾ ਹੀ ਵਾਸੀ ਜੋ ਕਿ ਦਿੱਲੀ ਸਰਕਾਰ ਤੋਂ ਕੋਈ ਮਨਜ਼ੂਰੀ ਲੈ ਕੇ ਆ ਗਿਆ ਤੇ ਹੁਣ ਉਹ ਜਿਹੜਾ ਪਿੰਡ ਦੇ ਵਿੱਚ ਇਹ ਫੈਕਟਰੀ ਲਾਉਣ ਲੱਗ ਗਿਆ ਜੀ।
ਜੀ। ਹਾਂ, ਨਹੀਂ, ਇਹ ਤਾਂ ਆਈ ਜ਼ੋਨ ਦੇ ਵਿੱਚ ਇੰਡਸਟਰੀ ਲੱਗ ਸਕਦੀ ਹੈ, ਗ੍ਰੀਨ ਜ਼ੋਨ ਦੇ ਵਿੱਚ ਕਿੱਦਾਂ? ਪੰਜਾਬ ਸਰਕਾਰ ਦੇ ਕਿਸੇ ਨੁਮਾਇੰਦੇ ਨਾਲ, ਚੁਣੇ ਹੋਏ ਵਿਧਾਇਕ ਨਾਲ ਜਾਂ ਮੰਤਰੀ ਨਾਲ ਤੁਸੀਂ ਗੱਲ ਨਹੀਂ ਕੀਤੀ?
ਸਾਰਿਆਂ ਨਾਲ ਕੀਤੀ ਹੈ ਜੀ। ਪਿਛਲੇ ਦੋ ਸਾਲਾਂ ਤੋਂ ਸਾਡਾ ਰੌਲਾ ਇਹ ਚੱਲ ਰਿਹਾ, ਰੇੜਕਾ ਚੱਲ ਰਿਹਾ।
ਹੂੰ
ਅਸੀਂ ਦੋ ਸਾਲ ਤੋਂ ਜਿਸ ਦਿਨ ਤੋਂ ਉਹਨੇ ਇੱਥੇ ਆ ਕੇ ਇਹ ਪਲਾਨ ਕੀਤਾ, ਇੱਕ ਇੱਟ ਲਾਉਣ ਦੀ ਵੀ ਕੋਸ਼ਿਸ਼ ਕੀਤੀ, ਅਸੀਂ ਉਸ ਦਿਨ ਤੋਂ ਹੀ ਰੌਲਾ ਪਾ ਰਹੇ ਆ ਕਿ ਅਸੀਂ ਤੇਰੀ ਫੈਕਟਰੀ ਲੱਗਣ ਨਹੀਂ ਦੇਣੀ, ਵੀ ਭਾਈ ਇਹ ਫੈਕਟਰੀ ਕੱਲ੍ਹ ਨੂੰ ਆਉਣ ਵਾਲੇ ਦਿਨਾਂ 'ਚ ਫਿਰ ਸਾਡੇ ਘਾਤਕ ਹੋਊਗੀ, ਤੇ ਇਸ ਕਰਕੇ ਅਸੀਂ ਪਹਿਲਾਂ ਹੀ ਤੇਰਾ ਵਿਰੋਧ ਕਰਦੇ ਆ।
ਹੂੰ
ਤੇ ਅਸੀਂ ਪਹਿਲੇ ਦਿਨ ਤੋਂ ਹੀ ਉਹਦਾ ਵਿਰੋਧ ਕਰ ਦਿੱਤਾ ਸੀ, ਪਰ ਉਹ ਆਪਣੀ ਹਿੰਡ ਦੇ ਵਿੱਚ ਜਾਂ ਆਪਣੇ ਨਸ਼ੇ ਦੀ ਤਾਕਤ ਦੇ ਵਿੱਚ ਜਾਂ ਪੈਸੇ ਦੇ ਘੁਮਾਣ ਦੇ ਵਿੱਚ ਇੰਨਾ ਕੁ ਚੂਰ ਹੋ ਚੁੱਕਿਆ ਕਿ ਉਹਨੇ ਸਾਡੇ ਪਿੰਡ ਦੇ ਆ ਤਿੰਨ ਪਿੰਡਾਂ ਨੂੰ ਦਰਕਿਨਾਰੇ ਰੱਖ ਕੇ ਬਸ ਲਗਾਤਾਰ ਆਪਣੇ ਜਿਹੜਾ ਕੰਮ ਉਹ ਮਿੱਥੀ ਬੈਠਾ, ਬਸ ਉਹਦੇ ਤੇ ਅੱਗੇ ਤੋਂ ਅੱਗੇ ਵੱਧਦਾ ਜਾਈ ਜਾ ਰਿਹਾ।
ਹੂੰ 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 ਨਹੀਂ, ਤੁਹਾਨੂੰ ਇਹ ਇਹ ਹੈ ਕਾਹਦੀ ਹੈ ਫੈਕਟਰੀ? ਵੀ ਕੀ ਬਣੂਗਾ ਉੱਥੇ, ਕੀ ਲੋਕਾਂ ਨੂੰ ਰੁਜ਼ਗਾਰ ਮਿਲੂਗਾ ਜਾਂ ਲੋਕਾਂ ਦਾ ਨੁਕਸਾਨ ਹੋਊਗਾ?
ਇਹ ਜੀ ਨੁਕਸਾਨ ਹੋਊਗਾ ਜੀ, ਕਿਉਂਕਿ ਇਹ ਫੈਕਟਰੀ ਹੈਗੀ ਆ ਗੈਸ ਦੀ ਆ, ਇਹਦੇ ਵਿੱਚ ਇੱਥੋਂ ਇਲਾਕੇ ਦੇ ਵਿੱਚੋਂ ਜਿੰਨਾ ਵੀ ਗੰਦਮੰਦ ਇਕੱਠਾ ਕਰਿਆ ਕਰਨਾ ਤੇ ਹੋਰ ਚੀਜ਼ਾਂ ਇਕੱਠੀਆਂ ਕਰਕੇ ਲਿਆ ਕੇ ਇੱਥੇ ਫੂਕਿਆ ਕਰਨਗੇ, ਸਾੜਿਆ ਕਰਨਗੇ, ਤੇ ਜਿਹਦੇ ਨਾਲ ਉੱਪਰਲਾ ਵਾਤਾਵਰਨ ਵੀ ਖਰਾਬ ਹੋਊਗਾ, ਜਿਹਦੇ ਨਾਲ ਸਾਰੀ ਧਰਤੀ ਦਾ ਪਾਣੀ ਵੀ ਖਰਾਬ ਹੋਊਗਾ।
ਹੂੰ ਹੂੰ
ਤੇ ਉਸ ਤੋਂ ਬਾਅਦ ਗੈਸ ਬਣੂਗੀ ਤੇ ਗੈਸ ਨਾਲ ਵੀ ਸਾਡੇ ਜਿਹੜੇ ਸਮੈਲ ਆ ਪੰਜ ਪੰਜ ਸੱਤ ਸੱਤ ਕਿਲੋਮੀਟਰ ਤੱਕ ਉਹ ਸਮੈਲ ਜਾਇਆ ਕਰੂਗੀ। ਤੇ ਇਹ ਪਿੰਡ ਦੀ ਨਿਆਈ ਦੇ ਵਿੱਚ ਸਿਰਫ ਦੋ ਸੌ ਕਿਲੋਮੀਟਰ, ਢਾਈ ਸੌ ਕਿਲੋਮੀਟਰ, ਦੋ ਸੌ ਢਾਈ ਸੌ ਮੀਟਰ ਦੇ ਵਿੱਚ ਇਹ ਜਿਹੜੀ ਫੈਕਟਰੀ ਆ ਉਹ ਲੱਗ ਰਹੀ ਆ, ਤੇ ਜਿਹਦਾ ਅਸੀਂ ਪਹਿਲੇ ਦਿਨ ਤੋਂ ਹੀ ਵਿਰੋਧ ਕਰ ਰਹੇ ਹਾਂ।
ਨਹੀਂ ਵੀਰ ਜੀ, ਜਿੱਦਾਂ ਗ੍ਰੀਨ ਜ਼ੋਨ ਦੀ ਗੱਲ ਕਰਦੇ ਹੋ ਤੇ ਰੈਜ਼ੀਡੈਂਸ ਜ਼ੋਨ ਦੀ ਗੱਲ ਕਰਦੇ ਹੋ, ਜਿਹਨੂੰ ਆਰ ਜ਼ੋਨ ਕਹਿੰਦੇ ਆ, ਜਿੱਥੇ ਰਿਹਾਇਸ਼ ਹੁੰਦੀ ਹੈ, ਉੱਥੇ ਤਾਂ ਇਹ ਸਰਕਾਰ ਦੀ ਪਾਲਿਸੀ ਦੇ ਮੁਤਾਬਕ ਬਣਦੀ ਨਹੀਂ, ਤਾਂ ਫਿਰ ਕਿੱਦਾਂ ਅਧਿਕਾਰ ਤੇ ਇਹਨੂੰ ਮਨਜ਼ੂਰੀ ਕਿਵੇਂ ਮਿਲ ਗਈ?
ਜੀ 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 ਓਏ ਆਪਣੇ ਤੁਹਾਨੂੰ ਪਤਾ ਜੀ ਇੰਡੀਆ ਦੇ ਵਿੱਚ ਜੇ ਕੋਈ ਤੁਸੀਂ ਗਲਤ ਕੰਮ ਕਰਨਾ ਉਹਦੇ ਤੇ ਮਨਜ਼ੂਰੀਆਂ ਸੌ ਨੇ, ਕਿਉਂਕਿ ਉਹਦੇ ਨਾਲ ਪੈਸਾ ਲੱਗ ਜਾਂਦਾ ਹੁੰਦਾ ਗਲਤ ਮਨਜ਼ੂਰੀਆਂ ਦੇ ਤੇਰੇ ਵਾਲੇ ਪਾਸੇ, ਇੱਧਰ ਤੇ ਗਲਤ ਮਨਜ਼ੂਰੀਆਂ ਮਿਲ ਜਾਂਦੀਆਂ ਨੇ, ਤਾਂ ਉਸ ਕਰਕੇ ਉਹਦੀ ਉਹਦੀ ਤਾਂ ਕੋਈ ਦਿੱਕਤ ਹੀ ਨਹੀਂ ਆਉਂਦੀ।
ਹੂੰ
ਜੇ ਤੁਸੀਂ ਸਹੀ ਕੰਮ ਕਰਨਾ, ਉਹਦੀ ਦਿੱਕਤ ਆਉਂਦੀ ਹੁੰਦੀ ਆ। ਇਸ ਕਰਕੇ ਇਹਨੇ ਗਲਤ ਪੇਪਰਾਂ ਨੂੰ ਕਿਵੇਂ ਤਿਆਰ ਕਰਾਉਣਾ, ਇਹਦੇ ਕਈ ਤਰ੍ਹਾਂ ਦੇ ਹੱਥਕੰਡੇ ਅਪਣਾ ਕੇ ਇਹਨੇ ਇਸ ਤਰੀਕੇ ਨਾਲ ਪੇਪਰ ਤਿਆਰ ਕਰਾ ਲਏ ਕਿ ਮੈਂ ਇੱਥੇ ਲਾ ਸਕਦਾ, ਤੇ ਤਾਂ ਹੀ ਪ੍ਰਸ਼ਾਸਨ ਅੱਜ ਇਹਦੀ ਹੱਕ 'ਚ ਬੋਲਦਾ, ਸਾਡੇ ਹੱਕ 'ਚ ਨਹੀਂ ਬੋਲਦਾ ਜੀ।
ਤੁਸੀਂ ਪੋਲੂਸ਼ਨ ਬੋਰਡ ਦੇ ਅਧਿਕਾਰੀਆਂ ਨੂੰ ਜਾਂ ਤੁਹਾਡੇ ਚੁਣੇ ਹੋਏ ਕੌਣ ਐਮਐਲਏ ਸਾਹਿਬ ਕੌਣ ਨੇ ਜੀ ਇੱਥੇ?
ਸਾਡੇ ਜਗਤਾਰ ਸਿੰਘ ਦਿਆਲਪੁਰਾ ਜੀ ਨੇ ਜੀ ਐਮਐਲਏ, ਉਹ ਸਾਡੇ ਨਾਲ ਨੇ, ਸਪੋਰਟ ਕਰਦੇ ਨੇ ਕਿ ਮੈਂ ਫੈਕਟਰੀ ਲੱਗਣ ਨਹੀਂ ਦੇਣੀ, ਪਰ ਹਜੇ ਤੱਕ ਕੋਈ ਪੁਖਤਾ ਇੰਤਜ਼ਾਮ ਨਹੀਂ ਕੀਤਾ ਵੀ ਇਹ ਰੋਕਿਆ ਜਾ ਸਕੇ, ਕੰਮ ਕੀਤਾ ਰੋਕਿਆ ਰੁਕ ਜਾਵੇ, ਕਿਉਂਕਿ ਉਹ ਅੰਦਰੋਂ ਅੰਦਰ ਹੀ ਲਗਾਤਾਰ ਆਪਣਾ ਕੰਮ ਕਰਦਾ ਰਹਿ ਰਿਹਾ ਤੇ ਅਸੀਂ ਰੋਜ਼ ਵਿਰੋਧ ਕਰਦੇ ਹਾਂ, ਪਰ ਉਹਨੇ ਆਪਣਾ ਕੰਮ ਨਹੀਂ ਰੋਕਿਆ ਹਜੇ ਤੱਕ।
ਕਿ ਕਿ ਕਿਸ ਪਾਰਟੀ ਨੂੰ ਸੰਬੰਧ ਕਰਦੇ ਐਮਐਲਏ ਸਾਹਿਬ?
ਆਪਣੇ ਆਮ ਆਦਮੀ ਪਾਰਟੀ ਵੱਲੋਂ ਹੀ ਨੇ ਜੀ,
ਫਿਰ ਤਾਂ ਸਰਕਾਰ ਉਹਨਾਂ ਦੀ ਹੈ ਜੀ, ਚੁਣਿਆ ਹੋਇਆ ਨੁਮਾਇੰਦਾ ਤੁਹਾਡਾ ਆਮ ਆਦਮੀ ਪਾਰਟੀ ਦਾ, ਫਿਰ ਇਹ ਕੰਮ ਕਿਵੇਂ ਚੱਲ ਸਕਦਾ?
ਸਰਕਾਰ ਉਹਨਾਂ ਦੀ ਹੈ ਜੀ।
ਤਾਂ ਨਾਲ ਦੀ ਨਾਲ ਨੋਟਿਸ ਹੋ ਕੇ ਕੰਮ ਬੰਦ ਕਿਉਂ ਨਹੀਂ ਹੋਇਆ ਹਾਲ ਤੱਕ?
ਪਤਾ ਨਹੀਂ ਜੀ ਇਹ ਕਿਉਂ ਨਹੀਂ ਬੰਦ ਹੋਇਆ, ਤੇ ਉਹ ਕਿੱਡੇ ਕਿੱਡੀ ਕੁ ਪਾਵਰ ਚੱਕੀ ਫਿਰਦਾ ਬੰਦਾ, ਕਿੱਡਾ ਕੁ ਹੰਕਾਰ ਚੱਕੀ ਫਿਰਦਾ ਤੇ ਕਿੰਨਾ ਕੁ ਪੈਸਾ ਚੱਕੀ ਫਿਰਦਾ, ਜਿਹੜਾ ਮਤਲਬ ਤਿੰਨ ਚਾਰ ਪਿੰਡਾਂ ਨੂੰ ਇਗਨੋਰ ਕਰਕੇ ਬਿਨਾਂ ਸੋਚਿਆ ਸਮਝਿਆ ਉਹਦੀ ਹਾਂ 'ਚ ਹਾਂ ਮਿਲਾ ਕੇ ਇਹ ਪ੍ਰਸ਼ਾਸਨ ਅੱਜ ਵੀ ਕੰਮ ਕਰੀ ਜਾ ਰਿਹਾ ਜੀ।
ਹੂੰ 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 ਵੀਰ ਜੀ, ਜਦੋਂ ਕੋਈ ਨਜਾਇਜ਼ ਤੌਰ ਤੇ ਕਲੋਨੀ ਕੱਟਦੀ ਆ ਜਾਂ ਆਈ ਜ਼ੋਨ ਇੰਡਸਟਰੀ ਜ਼ੋਨ ਕੱਟਦਾ, ਜਦੋਂ ਆਪਾਂ ਵਿਰੋਧ ਕਰਦੇ ਆ ਉਦੋਂ ਤਾਂ ਉਹ ਤੇ ਰੋਕ ਲੱਗਦੀ ਨਹੀਂ, ਬਾਅਦ ਦੇ ਵਿੱਚ ਹੋ ਸਕਦਾ ਦੋ ਚਾਰ ਸਾਲ ਬਾਅਦ ਜਦੋਂ ਲੋਕ ਧਰਨੇ ਪ੍ਰਦਰਸ਼ਨ ਕਰਦੇ ਨੇ ਉਦੋਂ ਤੋਂ ਇਹਨਾਂ ਨੂੰ ਰੋਕਿਆ ਜਾਂਦਾ, ਫਿਰ ਢਾਉਣ ਦੀ ਨੌਬਤ ਵੀ ਆ ਜਾਂਦੀ ਹੈ।
ਜੀ ਜੀ ਮਕਾਨ ਬਣ ਜਾਂਦੇ ਨੇ ਜੀ। ਜੀ
ਜੇ ਸ਼ੁਰੂ ਤੋਂ ਹੀ ਰੋਕਿਆ ਜਾਵੇ ਤਾਂ ਨੌਬਤ ਨਹੀਂ ਆਉਂਦੀ ਹੈਗੀ।
ਜੀ
ਅੱਜ ਸਰਕਾਰ ਫਿਰ ਸੁੱਤੀ ਪਈ ਹੈ।
ਬਿਲਕੁਲ ਸੁੱਤੀ ਪਈ ਆ ਜੀ, ਅੱਖਾਂ ਮੀਚ ਕੇ ਪਈ ਆ। ਹਰ ਤਰ੍ਹਾਂ ਦੇ ਪ੍ਰਸ਼ਾਸਕ ਇੱਥੇ ਸਾਡੇ ਕੋਲ ਆ ਗਏ ਆ ਤੇ ਹਰ ਇੱਕ ਦੇ ਮੂਹਰੇ ਅਸੀਂ ਆਪਣਾ ਜਿਹੜਾ ਰੋਸ ਆ ਉਹ ਜ਼ਾਹਰ ਕਰ ਚੁੱਕੇ ਆ, ਦੱਸ ਚੁੱਕੇ ਆ ਆਪਣੀ, ਕਿਉਂਕਿ ਅਸੀਂ ਉਹ ਫੈਕਟਰੀ ਵੀ ਦਿਖਾਤੀ ਆ ਜਿਹੜੀ ਜਿਹੜੀ ਤਰਜ਼ ਦੇ ਉੱਤੇ ਇਹ ਫੈਕਟਰੀ ਬਣ ਰਹੀ ਆ, ਉਹਦੇ ਪ੍ਰਭਾਵ ਵੀ ਦੇਖ ਚੁੱਕੇ ਨੇ, ਸਾਰੇ ਦੇਖ ਚੁੱਕੇ ਨੇ ਮੁਲਾਜ਼ਮ, ਪਰ ਪਤਾ ਨਹੀਂ ਕਿਵੇਂ ਉਹ ਕਿਵੇਂ ਸੋਚ ਕੇ ਉਹਨੂੰ ਮਨਜ਼ੂਰੀ ਦੇਈ ਜਾਂਦੇ ਨੇ, ਫਿਰ ਵੀ ਉਹਦੇ ਲਾਭ ਗਣਾਈ ਜਾਂਦੇ ਨੇ।
ਹੂੰ ਹੂੰ
ਜਿਹੜਾ ਵੀ ਪ੍ਰਸ਼ਾਸਕ ਦਾ ਬੰਦਾ ਆਉਂਦਾ, ਪ੍ਰਦੂਸ਼ਣ ਵਾਲਾ ਆਉਂਦਾ ਜਾਂ ਹੋਰ ਆਉਂਦਾ, ਉਹ ਕਹਿੰਦਾ ਜਿਹੜੀ ਫੈਕਟਰੀ ਲੱਗ ਲੈਣ ਦਿਓ, ਜੇ ਕੋਈ ਨੁਕਸਾਨ ਹੋਣ ਲੱਗੂਗਾ ਅਸੀਂ ਫਿਰ ਕਾਰਵਾਈ ਕਰਾਂਗੇ।
ਹੂੰ
ਵੀ ਜਦੋਂ ਨੁਕਸਾਨ ਹੋਊਗਾ ਉਦੋਂ ਹੀ ਕਾਰਵਾਈ ਕਰਨੀ ਹੈ, ਤੁਸੀਂ ਪਹਿਲਾਂ ਕਿਉਂ ਨਹੀਂ ਕਾਰਵਾਈ ਕਰਦੇ?
ਆਹ
ਜਿਹੜੇ ਪਹਿਲੀਆਂ ਫੈਕਟਰੀਆਂ ਚੱਲਦੀਆਂ ਉਹਨਾਂ ਦੀਆਂ ਦੇਖ ਲਓ ਵੀ ਉਹ ਉਹਨਾਂ ਦੀ ਕੀ ਆ, ਉਹਨਾਂ ਦੀ ਕੋਈ ਸੁਣਵਾਈ ਨਹੀਂ ਹੈਗੀ ਜੀ ਉਹਨਾਂ ਬੰਦਿਆਂ ਦੀ, ਤੇ ਫਿਰ ਸਾਡੀ ਕਿੱਥੋਂ ਸੁਣਵਾਈ ਹੋ ਜਾਊਗੀ ਤੇਰੇ ਵਾਲੇ ਪਾਸੇ?
ਮਤਲਬ ਇਹ ਕਹਿਣ ਦੀ ਗੱਲ ਕਰਦੇ ਹੋ ਤੁਸੀਂ ਵੀ ਕਿਤੇ ਰੋਡ ਬਣ ਰਿਹਾ, ਉਹ ਰੋਡ ਬਣਨ ਤੋਂ ਬਾਅਦ ਕਹਿੰਦੇ ਸੀਵਰੇਜ ਪਾਉਣਾ, ਉਹ ਕਹਿੰਦੇ ਪਹਿਲਾਂ ਰੋਡ ਬਣ ਜਾਣ ਦੋ ਫਿਰ ਅਸੀਂ ਪੱਟ ਕੇ ਸੀਵਰੇਜ ਪਾਵਾਂਗੇ।
ਤਾਂ ਇਸ ਕਰਕੇ ਹਾਂ ਜੀ ਬਿਲਕੁਲ ਸੇਮ ਉਦਾਂ ਹੀ ਹੋ ਰਿਹਾ ਇਸੇ ਤਰੀਕੇ ਨਾਲ ਜੀ,
ਉਹੀ ਹੈ ਵੀ ਫੈਕਟਰੀ ਬਣ ਜਾਣ ਦੋ, ਜਦੋਂ ਨੁਕਸਾਨ ਹੋਣਾ ਸ਼ੁਰੂ ਹੋਊਗਾ ਫਿਰ ਇਹਨੂੰ ਬੰਦ ਕਰ ਦਾਂਗੇ।
ਫਿਰ ਇਹਨੂੰ ਬੰਦ ਕਰ ਦਾਂਗੇ ਜੀ। ਬਸ ਇਹ ਸੇਮ ਉਹੀ ਪ੍ਰੋਸੈਸ ਹੋ ਰਿਹਾ ਜੀ।
ਹੂੰ
ਸਾਡੇ ਪਿੰਡ ਦੇ ਵਿੱਚ ਪੈਂਹਠ ਕਿੱਲਿਆਂ ਦੇ ਵਿੱਚ ਇੱਕ ਫੂਡ ਪ੍ਰੋਸੈਸਿੰਗ ਦਾ ਪਲਾਂਟ ਲੱਗਣਾ ਸੀਗਾ, ਜੋ ਕਿ ਕੈਪਟਨ ਅਮਰਿੰਦਰ ਸਿੰਘ ਲਾ ਰਹੇ ਸੀਗੇ, ਉਹਨਾਂ ਦੀ ਸਰਕਾਰ ਕਾਂਗਰਸ ਦੀ ਸਰਕਾਰ ਦੇ ਵਿੱਚ ਤਿਆਰ ਹੋ ਰਿਹਾ ਸੀਗਾ, ਜਿਹਦੇ 'ਚ ਜ਼ਮੀਨ ਵੀ ਰਿਕੁਆਇਰ ਕੀਤੀ ਆ, ਚਾਰ ਦੀਵਾਰੀ ਵੀ ਮਾਰੀ ਹੋਈ ਆ।
ਹੂੰ ਹੂੰ
ਉਹ ਪ੍ਰੋਜੈਕਟ ਗ੍ਰੀਨ ਜ਼ੋਨ ਦੇ ਅੰਦਰ 'ਚ ਹੋਣਾ ਚਾਹੀਦਾ ਸੀ, ਉਹ ਚੱਲ ਚੱਲ ਨਹੀਂ ਰਿਹਾ, ਉਹਨੂੰ ਚਲਾਇਆ ਨਹੀਂ ਮੁੜ ਕੇ, ਉਹਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ।
ਹੂੰ ਹੂੰ
ਪੈਂਹਠ ਕਿੱਲੇ ਬੰਜਰ ਕਰਕੇ ਰੱਖੇ ਪਏ ਨੇ, ਤੇ ਪਰ ਜਿਹੜਾ ਪ੍ਰੋਜੈਕਟ ਇਹ ਨੁਕਸਾਨ ਦਿੰਦਾ, ਇਹ ਰਾਤੋਂ ਰਾਤ ਚੱਲ ਰਿਹਾ, ਦਿਨ ਰਾਤ ਕੰਮ ਕਰ ਰਿਹਾ ਜੀ।
ਵੀਰ ਜੀ, ਮਾਛੀਵਾੜੇ ਦੀ ਧਰਤੀ ਪਵਿੱਤਰ ਧਰਤੀ ਹੈ, ਉੱਥੇ ਤਾਂ ਲੋਕਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਣੀ ਚਾਹੀਦੀ।
ਜੀ
ਕਿਸਾਨਾਂ ਦੀ ਮਦਦ ਕੁਦਰਤੀ ਤੌਰ ਤੇ ਸਰਕਾਰਾਂ ਨੂੰ ਕਰਨੀ ਚਾਹੀਦੀ ਹੈ। ਤੇ ਅੱਜ ਕਿਸਾਨ ਨੇ ਜਿਹੜੇ ਬੋਰਡ ਲੈ ਕੇ ਤੁਸੀਂ, ਮੈਂ ਦੇਖਿਆ ਸਾਰੇ ਘਰਾਂ ਦੇ ਉੱਤੇ ਵੀ ਲਾਤਾ ਵੀ ਅਸੀਂ ਵਿਕਾਊ ਆ, ਘਰ ਵੀ ਵਿਕਾਊ ਆ, ਜ਼ਮੀਨ ਦੀ ਵੀ ਗੱਲ ਕਰ ਰਹੇ ਹੋ, ਤੇ ਇਹ ਇਹਦੇ ਵਿੱਚ ਤਾਂ ਬਹੁਤ ਮਤਲਬ ਪੰਜਾਬ ਦੇ ਵਿੱਚੋਂ ਤੁਹਾਡੇ ਹਿਤੈਸ਼ੀ ਲੋਕ ਨੇ, ਜਿਹੜੇ ਹੱਕ ਦੇ ਲੋਕ ਆ, ਉਹਨਾਂ ਦੀਆਂ ਕਾਲਾਂ ਵੀ ਆਉਣ ਲੱਗ ਗਈਆਂ ਹੋਣੀਆਂ, ਲੋਕ ਮਿਲਣੇ ਵੀ ਸ਼ੁਰੂ ਹੋ ਗਏ ਹੋਣੇ।
ਜੀ ਜੀ ਸਾਨੂੰ ਤਾਂ ਰਿਸ਼ਤੇਦਾਰਾਂ ਦੀਆਂ ਫੋਨ ਆਉਣ ਲੱਗ ਗਏ, ਸਾਨੂੰ ਉਹਦੇ ਫੋਨ ਆਉਂਦੇ ਨੇ ਵੀ ਤੁਸੀਂ ਆਹ ਕੰਮ ਸਟੈਪ ਨਾ ਚੱਕੋ, ਵੀ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ, ਤੁਸੀਂ ਕੈੜੇ ਹੋ ਕੇ ਆਪਣੇ ਧਰਨੇ ਲਾਓ, ਮੁਜ਼ਾਹਰੇ ਕਰੋ ਤੇ ਸੰਘਰਸ਼ ਕਰੋ, ਤੁਸੀਂ ਪਿੰਡ ਛੱਡ ਕੇ ਨਾ ਜਾਓ।
ਹੂੰ ਹੂੰ
ਪਰ ਸਾਡੀ ਵਾਲੀ ਮਜਬੂਰੀ ਆ, ਅੱਜ ਸਾਰਾ ਪੰਜਾਬ ਜਾਂ ਪੂਰੀ ਇੰਡੀਆ ਜਿਹੜਾ ਭਾਰਤ ਆ, ਉਹ ਹੋਲੀ ਦੇ ਰੰਗਾਂ ਦੇ ਵਿੱਚ ਰੰਗਿਆ ਹੋਇਆ, ਪਰ ਸਾਡੇ ਆਪਦੇ ਚਿਹਰਿਆਂ ਦੇ ਰੰਗ ਉੱਡੇ ਪਏ ਨੇ ਜੀ।
ਹਾਂ, ਓ ਹੋ ਹੋ। ਤੇ ਤੁਸੀਂ ਵੀਰ ਜੀ ਸਰਕਾਰ ਦੇ ਬਾਨਵੇਂ ਐਮ ਐਲ ਏ ਨੇ, ਜਿਹਦੇ ਵਿੱਚ ਰੰਗਲਾ ਪੰਜਾਬ ਬਣਾਉਣ ਦੀ ਮਾਨ ਸਾਹਿਬ ਗੱਲ ਕਰਦੇ ਆ, ਇੱਕ ਪਾਸੇ ਪੰਜਾਬ ਦੇ ਪਿੰਡ ਉਜਾੜੇ ਦੇ ਪੱਧਰ ਤੇ ਜਾ ਰਹੇ ਨੇ, ਆਪ ਖੁਦ ਮਜਬੂਰ ਹੋ ਗਏ ਉੱਜੜਨ ਲਈ।
ਹਾਂ, ਸਾਡੇ ਆਪ ਜੀ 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 ਜੀ
ਸ ਕੀ ਕਹਿਣਾ ਚਾਹੁੰਦੇ ਹੋ, ਮਾਨ ਸਾਹਿਬ ਤੱਕ ਕੋਈ ਗੱਲ ਪਹੁੰਚਾਉਣੀ ਚਾਹੁੰਦੇ ਹੋ?
ਜੀ ਬਿਲਕੁਲ ਜੀ, ਪਹੁੰਚਾਉਣਾ ਚਾਹੁੰਦੇ ਜੀ। ਅਸੀਂ ਸਾਡੀ ਬੇਨਤੀ ਆ ਕਿ ਆ ਜਿਹੜਾ ਫੈਕਟਰੀ ਆ ਸਾਡੇ ਸਾਡੇ ਪਿੰਡ ਦੇ ਵਿੱਚ ਨਹੀਂ ਇਹ ਫੈਕਟਰੀ, ਅਸੀਂ ਫੈਕਟਰੀ ਦੇ ਖਿਲਾਫ ਨਹੀਂ ਹੈਗੇ, ਫੈਕਟਰੀਆਂ ਲੱਗਣੀਆਂ ਚਾਹੀਦੀਆਂ ਨੇ, ਅਸੀਂ ਚਾਹੁੰਦੇ ਹਾਂ ਵੀ ਰੋਜ਼ਗਾਰ ਵੱਧ ਤੋਂ ਵੱਧ ਵਧੇ ਪੰਜਾਬ ਦੇ ਵਿੱਚ, ਪਰ ਇਹ ਦੇਖਿਆ ਜਾਵੇ, ਧਿਆਨ 'ਚ ਰੱਖਿਆ ਜਾਵੇ ਜੀ ਕਿ ਫੈਕਟਰੀਆਂ ਜਿਹੜੀਆਂ ਫੋਕਲ ਪੁਆਇੰਟ ਇਲਾਕੇ ਦੇ ਵਿੱਚ ਹੀ ਲੱਗਣੀਆਂ ਚਾਹੀਦੀਆਂ ਨੇ, ਨਾ ਕਿ ਇੱਥੇ ਲੱਗਣੀਆਂ ਚਾਹੀਦੀਆਂ ਨੇ।
ਹੂੰ ਹੂੰ ਹਾਂ ਜੀ।
ਸੋ ਇਹ ਇਸ ਕਰਕੇ ਬੇਨਤੀ ਆ ਸਾਡੀ ਭਗਵੰਤ ਮਾਨ ਸਰਕਾਰ ਨੂੰ, ਜਿਹਦੇ ਲਈ ਅਸੀਂ ਬਹੁਤ ਹਿੰਮਤ ਮਾਰੀ ਆ, ਮਿਹਨਤ ਕਰੀ ਆ ਕਿ ਉਹ ਸਰਕਾਰ ਲੈ ਕੇ ਆਉਣ ਵਾਸਤੇ, ਤੇ ਇਸ ਪਿੰਡ ਦੇ ਵਿੱਚੋਂ ਵੀ ਤੁਸੀਂ ਅਗਰ ਤੁਸੀਂ ਸਾਡੀਆਂ ਅੱਜ ਵੀ ਵੋਟਾਂ ਕਢਾਈਆਂ ਜਾਣ ਤਾਂ ਪਤਾ ਲੱਗੂਗਾ ਵੀ ਸਾਡੇ ਪਿੰਡਾਂ ਦੇ ਵਿੱਚੋਂ ਵਿਨਰ ਹੋ ਕੇ ਤਾਂ ਹੀ ਸਾਡਾ ਐਮ ਐਲ ਏ ਜਿੱਤਿਆ ਤੇ ਐਮ ਐਲ ਏ ਬਣਿਆ ਆਇਆ ਸੀ ਆਮ ਆਦਮੀ ਪਾਰਟੀ ਦਾ, ਜੇ ਹਰ ਪਿੰਡ ਦੇ ਵਿੱਚੋਂ ਵਿਨਰ ਹੋ ਕੇ ਗਏ ਨੇ।
ਹੂੰ ਹੂੰ ਹੂੰ
ਸੋ ਇਸ ਕਰਕੇ ਅਸੀਂ ਉਹਨਾਂ ਦਾ ਸਾਥ ਵੀ ਦਿੱਤਾ, ਸਪੋਰਟ ਵੀ ਕੀਤੀ ਆ। ਹੁਣ ਅਸੀਂ ਜਿਹੜੀਆਂ ਹੁਣ ਵੋਟਾਂ ਚੱਲ ਰਹੀਆਂ ਨੇ ਇਹਦੇ ਵਿੱਚ ਵੀ ਪੂਰਾ ਡਟ ਕੇ ਸਾਥ ਤੇ ਸਹਿਯੋਗ ਦੇਵਾਂਗੇ, ਪਰ ਸਰਕਾਰ ਨੂੰ ਸਾਡੀ ਜਿਹੜੀ ਆ ਉਹ ਮੰਗ ਨੂੰ ਪੂਰਾ ਕਰਨਾ ਚਾਹੀਦਾ। ਤਿੰਨ ਪਿੰਡ ਉਜਾੜੇ ਤੋਂ ਜਿਹੜਾ ਬਚਾਉਣੇ ਚਾਹੀਦੇ ਨੇ, ਇਹ ਨਾ ਹੋਵੇ ਸੰਤਾਲੀ ਵਾਂਗੂ ਅਸੀਂ ਉੱਜੜ ਕੇ ਜਾਈਏ, ਬਾਅਦ ਚੋਂ ਸਾਨੂੰ ਜਾਂਦਿਆਂ ਨੂੰ ਦੇਖ ਕੇ ਲੋਕ ਸਾਨੂੰ ਲੁੱਟ ਲੁੱਟਣ ਪੈ ਜਾਣ। ਉਹੀ ਭਾਈਚਾਰਾ, ਉਹੀ ਦਰਦਨਾਕ ਜਿਹੜੇ ਹਾਦਸੇ ਅਸੀਂ ਪਹਿਲਾਂ ਸੰਤਾਲੀ 'ਚ ਦੇਖੇ ਨੇ, ਉਹ ਸਾਡੇ ਨਾਲ ਬੀਤਣ। ਸਾਡੇ ਹੱਸਦੇ ਵਸਦੇ ਘਰ ਜਿਹੜੇ ਨੇ ਉਹ ਜਿਹੜੇ ਉੱਜੜਨ ਦੇ ਕਿਨਾਰੇ ਤੇ ਆਏ ਹੋਏ ਨੇ। ਕੋਈ ਆਪਣੀ ਭੂਮੀ, ਜਨਮ ਭੂਮੀ ਨੂੰ ਛੱਡਣਾ ਨਹੀਂ ਚਾਹੁੰਦਾ ਤੇ ਅਸੀਂ ਵੀ ਨਹੀਂ ਛੱਡਣਾ ਚਾਹੁੰਦੇ, ਪਰ ਇਹ ਨਾ ਹੋਵੇ ਸਾਨੂੰ ਮਜਬੂਰੀ ਅਸੀਂ ਕਿਸੇ ਕੋਈ ਏਦਾਂ ਦਾ ਸਟੈਪ ਚੱਕੀਏ, ਕੱਲ੍ਹ ਨੂੰ ਕੋਈ ਹੋਰ ਭਿਆਨਕ ਸਟੈਪ ਚੱਕੀਏ, ਕਿਉਂਕਿ ਘਰ ਛੱਡਣਾ ਕਈ ਵਾਰੀ ਬਜ਼ੁਰਗਾਂ ਨੂੰ ਜਾਂ ਕਈਆਂ ਨੂੰ ਮਨਜ਼ੂਰ ਨਹੀਂ ਹੁੰਦਾ, ਮਰਨਾ ਮਨਜ਼ੂਰ ਹੁੰਦਾ।
ਹੂੰ
ਸੋ ਇਸ ਕਰਕੇ ਇਸ ਤਰੀਕੇ ਦੇ ਕੋਈ ਖਤਰਨਾਕ ਸਟੈਪ ਚੱਕਣ ਤੋਂ ਪਹਿਲਾਂ ਸਾਡੀ ਪ੍ਰਸ਼ਾਸਨ ਨੂੰ ਸੁਣਵਾਈ ਕਰਨੀ ਚਾਹੀਦੀ ਹੈ ਜੀ।
ਜੀ ਵੀਰ ਜੀ, ਅਖੀਰ ਚ ਕਹਿਣਾ ਵੀ ਕਿਸਾਨ ਜਥੇਬੰਦੀਆਂ ਜਾਂ ਹੋਰ ਜਥੇਬੰਦੀਆਂ ਨਾਲ ਕੋਈ ਤੁਸੀਂ ਪਲਾਨ ਕੀਤਾ ਵੀ ਸਰਕਾਰ ਦੇ ਖਿਲਾਫ ਜੇ ਨਾ ਇਹਨਾਂ ਨੇ ਸੁਣਵਾਈ ਕੀਤੀ ਕੋਈ ਧਰਨੇ ਪ੍ਰੋਟੈਸਟ ਕਰੀਏ ਸ਼ਾਂਤਮਈ ਤਰੀਕੇ ਨਾਲ ਸਰਕਾਰ ਤੱਕ ਗੱਲ ਪਹੁੰਚਾਉਣ ਦਾ?
ਬਿਲਕੁਲ ਜੀ, ਅਸੀਂ ਸਾਰੀਆਂ ਜਥੇਬੰਦੀਆਂ ਨਾਲ ਸੰਪਰਕ ਕਰ ਰਹੇ ਹਾਂ ਤੇ ਸਾਡੇ ਨਾਲ ਕਾਦੀਆਂ ਹਰਮੀਤ ਸਿੰਘ ਕਾਦੀਆਂ ਜੀ ਸਾਡੇ ਨਾਲ ਪੂਰੀ ਸਪੋਰਟ ਕਰ ਰਹੇ ਨੇ।
ਹੂੰ
ਤੇ ਅਠਾਈ ਤਰੀਕ ਨੂੰ ਅਸੀਂ ਚੰਡੀਗੜ੍ਹ ਲੁਧਿਆਣਾ ਰੋਡ ਆ ਜਿਹੜੀ ਹਾਈਵੇ ਰੋਡ ਆ, ਅਸੀਂ ਉਹਨੂੰ ਬੰਦ ਕਰ ਰਹੇ ਹਾਂ ਤੇ ਪੱਕੇ ਤੌਰ ਤੇ, ਤੇ ਦੇਖਾਂਗੇ ਫਿਰ ਕਿੰਨੇ ਦਿਨ ਚੱਲਦੀ ਆ।
ਹੂੰ
ਤੇ ਇਸ ਕਰਕੇ ਅਸੀਂ ਪਹਿਲਾਂ ਹੀ ਅਪੀਲ ਕਰ ਦਿੱਤੀ ਆ ਪ੍ਰਸ਼ਾਸਨ ਨੂੰ ਵੀ ਅਸੀਂ ਅਠਾਈ ਤਰੀਕ ਨੂੰ ਧਰਨਾ ਲਾਉਣ ਜਾ ਰਹੇ ਹਾਂ, ਤੇ ਫਿਰ ਅਸੀਂ ਕਿੰਨੇ ਦਿਨ ਲਾਉਣਾ ਧਰਨਾ, ਕਿਵੇਂ ਲਾਉਣਾ, ਜਿੰਨਾ ਚਿਰ ਸਾਡਾ ਕੰਮ ਨਹੀਂ ਹੁੰਦਾ ਓਨਾ ਚਿਰ ਅਸੀਂ ਧਰਨੇ ਤੇ ਬੈਠਾਂਗੇ।
ਹੂੰ ਹੂੰ।
ਅਸੀਂ ਸਾਡੀ ਮਜਬੂਰੀ ਆ, ਕਿਉਂਕਿ ਸਾਡਾ ਪਿੰਡ ਤਬਾਹ ਹੋਣ ਤੇ ਆਇਆ ਹੋਇਆ, ਤੇ ਅਸੀਂ ਮਾਫੀ ਚਾਹਾਂਗੇ ਸੰਗਤ ਤੋਂ, ਆਉਣ ਵਾਲੇ ਯਾਤਰੂਆਂ ਤੋਂ ਜਿਹੜੇ ਰਾਹਾਂ ਦੇ ਵਿੱਚ ਜਾਣਗੇ।
ਹੂੰ ਹੂੰ
ਤੇ ਭਾਈ ਅਠਾਈ ਤਰੀਕ ਨੂੰ ਚੰਡੀਗੜ੍ਹ ਤੇ ਲੁਧਿਆਣਾ ਰੋਡ ਦੇ ਉੱਤੇ ਸੋਚ ਕੇ ਚੜਿਓ, ਹੋ ਸਕਦਾ ਤੁਹਾਨੂੰ ਜਾਮ ਤੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇ, ਪਰ ਇਹ ਪਰੇਸ਼ਾਨੀ ਅਸੀਂ ਤੁਹਾਨੂੰ ਦੇਣੀ ਨਹੀਂ ਚਾਹੁੰਦੇ।
ਹੂੰ
ਸਾਨੂੰ ਮਜਬੂਰ ਕੀਤਾ ਜਾ ਰਿਹਾ ਪਰੇਸ਼ਾਨੀ ਪੈਦਾ ਕਰਨ ਲਈ।
ਹੂੰ ਗੱਲਬਾਤ ਕਰਨ ਲਈ ਸ਼ੁਕਰੀਆ ਜੀ।
Thank you, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀਰ ਜੀ।
ਸਾਰੀ ਗੱਲਬਾਤ ਦਰਸ਼ਕਾਂ ਨੇ ਸੁਣ ਲਈ ਹੈ। ਕਿੰਨਾ ਦੁੱਖ ਹੁੰਦਾ, ਇੱਕ ਮਾਂ ਹੈ ਜਿਹੜੀ ਸਾਨੂੰ ਧਰਤੀ ਮਾਂ ਜਿਹਨੂੰ ਕਹਿੰਦੇ ਅਸੀਂ, ਮਾਂ ਨੂੰ ਛੱਡਣਾ, ਜਗ੍ਹਾ ਨੂੰ ਛੱਡਣਾ। ਕਹਿੰਦੇ ਜੇ ਤੂੰ ਵੱਡਾ ਬਾਦਸ਼ਾਹ ਬਣਦਾ ਤਾਂ ਉੱਜੜ ਕੇ ਫਿਰ ਬਸ ਕੇ ਦਿਖਾ, ਪਰ ਕਿਉਂ ਕੋਈ ਉੱਜੜਦਾ? ਇੱਕ ਮਜਬੂਰੀ ਹੋਈ ਪਈ ਆ। ਰਾਜਸਥਾਨ ਦੀ ਜੇ ਗੱਲ ਕਰੀਏ, ਕੁਝ ਪਿੰਡ ਉੱਥੇ ਕਈ ਸਾਲ ਪਹਿਲਾਂ ਉੱਥੇ ਧੱਕੇ ਨਾਲ ਬ੍ਰਾਹਮਣ ਦੀ ਲੜਕੀ ਨਾਲ ਕੋਈ ਬਾਦਸ਼ਾਹ ਵਿਆਹ ਕਰਾਉਣਾ ਚਾਹੁੰਦਾ ਸੀ, ਉਹ ਪਿੰਡ ਏਕਾ ਕਰਕੇ ਉੱਥੋਂ ਉੱਜੜ ਗਿਆ, ਚਲੇ ਗਏ ਛੱਡ ਕੇ। ਕਈ ਪਿੰਡਾਂ ਦੀ ਗੱਲ ਹੈ। ਉਸ ਤੋਂ ਬਾਅਦ ਜਿਹੜੇ ਬਜ਼ੁਰਗ ਸੀਗੇ ਉਹਨਾਂ ਨੇ ਜ਼ਹਿਰ ਖਾ ਕੇ ਆਤਮ ਹੱਤਿਆ ਕਰ ਲਈ। ਅੱਜ ਉਹ ਪਿੰਡ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ ਉਹ ਜਾ ਕੇ ਦੇਖੋ। ਇਸੇ ਤਰ੍ਹਾਂ ਪੰਜਾਬ ਦੀ ਜੇ ਗੱਲ ਕਰੀਏ, ਜੇ ਇਸ ਤਰ੍ਹਾਂ ਸਾਡੇ ਪੰਜਾਬ ਦੇ ਵਿੱਚੋਂ ਸਾਡੇ ਪਿੰਡ, ਸਾਡੇ ਲੋਕ ਮਜਬੂਰ ਹੋ ਕੇ ਉੱਜੜਨ ਲਈ ਮਜਬੂਰ ਹੋ ਗਏ ਤਾਂ ਕੀ ਬਣੂਗਾ? ਮਾਨ ਸਾਹਿਬ ਇਹਨਾਂ ਵੱਲ ਜ਼ਰੂਰ ਧਿਆਨ ਦੇਣ। ਰੰਗਲਾ ਪੰਜਾਬ ਬਣਾਉਣ ਦੀਆਂ ਗੱਲਾਂ ਕਰਦੇ ਆ, ਬਾਨਵੇਂ ਐਮਐਲਏ ਨੇ, ਐਮਐਲਏ ਸਾਹਿਬ ਕਹਿੰਦੇ ਉਹਨਾਂ ਦੀ ਮਦਦ ਵੀ ਕਰ ਰਹੇ ਨੇ, ਪਰ ਫਿਰ ਵੀ ਜਿਹੜੀ ਇੰਡਸਟਰੀ ਹੈ, ਫੈਕਟਰੀ ਉਹ ਬਣ ਰਹੀ ਹੈ, ਉਹਦੇ ਕੀ ਘਾਤਕ ਨਤੀਜੇ ਆਉਣਗੇ ਉਹ ਪਹਿਲਾਂ ਹੀ ਇਹਨਾਂ ਨੇ ਦੱਸ ਚੁੱਕੇ ਨੇ। ਜਦੋਂ ਉੱਥੇ ਇੰਡਸਟਰੀ ਜ਼ੋਨ ਹੈ ਨਹੀਂ, ਉੱਥੇ ਗ੍ਰੀਨ ਜ਼ੋਨ ਹੈ, ਲੋਕ ਪਿੰਡਾਂ 'ਚ ਰਹਿ ਰਹੇ ਨੇ, ਫਿਰ ਕਿਉਂ ਉਜਾੜਿਆ ਜਾ ਰਿਹਾ? ਆਉਣ ਵਾਲੇ ਦਿਨਾਂ ਦੇ ਵਿੱਚ ਤੇ ਹੋਰ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਦਿਓ ਆਗਿਆ, ਸਤਿ ਸ੍ਰੀ ਅਕਾਲ।